ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਜਸਪਾਲ ਤੇ ਅੱਜ ਆਪਾਂ ਲੈ ਕੇ ਆਏ ਆ ਇੱਕ ਹੋਰ ਵੀਡੀਓ ਆਪਣੇ ਕਬੂਤਰਾਂ ਦੀ। ਤੇ ਆਪਾਂ ਜਿਹੜੇ ਕਬੂਤਰ ਉਸ ਦਿਨ ਪਹਿਲਾਂ ਵਾਲੀ ਵੀਡੀਓ ਜਿਹੜੇ ਬਾਈਆਂ ਨੇ ਦੇਖੀ ਹੋਊਗੀ, ਜਿਹੜੇ ਭਰਾਵਾਂ ਨੇ ਦੇਖੀ ਹੈ ਵੀਡੀਓ, ਉਹਨਾਂ ਨੂੰ ਤਾਂ ਪਤਾ। ਤੇ ਆਪਾਂ ਛੱਡਿਆ ਸੀ ਪਿੰਡ ਚਹਿਲਾਂ ਵਾਲੀ, ਦੋ ਕਬੂਤਰ ਛੱਡੇ ਸੀ, ਇੱਕ ਬੱਚਾ ਸੀ ਤੇ ਇੱਕ ਕਬੂਤਰੀ ਸੀ ਲਾਲ ਪੱਲੇ ਵਾਲੀ, ਠੀਕ ਹੈ। ਤੇ ਉਹਨਾਂ ਦੇ ਵਿੱਚੋਂ ਬੱਚਾ ਆਪਣਾ ਸਾਢੇ ਤਿੰਨ ਵਜੇ ਬਹਿ ਗਿਆ ਸੀ ਤੇ ਕਬੂਤਰੀ ਆ ਜਿਹੜੀ ਉਹ ਆਪਣੀ ਬਾਜੀ ਦੇ ਵਿੱਚ ਜਿੱਤ ਗਈ ਸੀ, ਠੀਕ ਹੈ। ਅੱਸੀ ਕਬੂਤਰ ਉੱਡੇ ਸੀ, ਇੱਕ ਓਲੇ ਤੇ ਬਹਿ ਗਿਆ ਸੀ ਤੇ ਉਹਦੇ ਵਿੱਚੋਂ ਉਨਾਸੀ ਕਬੂਤਰਾਂ ਦੇ ਵਿੱਚੋਂ ਵੀਹ ਨੇ ਟਾਈਮ ਕਰਤਾ ਸੀ ਸੱਤ ਤੋਂ ਸੱਤ ਦਾ। ਤੇ ਆਜੋ ਫਿਰ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਕਬੂਤਰੀ ਫੜ ਲਿਆਂਦੀ। ਪਹਿਲੇ ਦਿਨ ਤਾਂ ਆਈ ਨਹੀਂ, ਅੱਠ ਨੌ ਵਜੇ ਤੱਕ ਆਪਾਂ ਛਾਲੀ ਗਏ ਵੀ ਫੜ ਲਾਂਗੇ, ਪਰ ਫੜੀ ਨਹੀਂ ਗਈ। ਤੇ ਪਰ ਹੁਣ ਆਪਾਂ ਸਵੇਰੇ ਦੂਜੇ ਦਿਨ ਜਾ ਕੇ ਸਵੇਰੇ ਫੜ ਲਿਆਂਦੀ। ਤੇ ਅੱਜ ਫਿਰ ਤੁਹਾਨੂੰ ਦਿਖਾਉਣਾ ਕਬੂਤਰੀ ਨਾਲ ਅੱਜ ਆਪਾਂ ਕਬੂਤਰਾਂ ਨੂੰ ਛੱਡਦੇ ਹਾਂ, ਠੀਕ ਹੈ ਜੀ। ਆਜੋ ਫਿਰ, ਆਜੋ ਜੀ, ਆਪਾਂ ਖੋਲ ਲਿਆ ਕੁੰਡਾ। ਆ ਬੈਠੇ ਆ ਮੇਰੇ ਪਿਆਰੇ ਜਾਨਵਰ ਕਬੂਤਰ। ਸਤਿ ਸ੍ਰੀ ਅਕਾਲ ਜੀ। ਤੇ ਆਹ ਦੇਖੋ ਜੀ, ਆਹ ਚਾਰੇ ਕਬੂਤਰ ਹੈ, ਹਰੀਆਂ ਅੱਖਾਂ ਵਾਲਾ, ਕਾਲੀ ਝਾਲਰ ਵਾਲਾ ਤੇ ਚਿੱਟੀਆਂ ਦਾ, ਤੇ ਆਪਣਾ ਚਿੱਟੀਆਂ ਦਾ ਕਾਲ ਕੰਤਰਾ। ਤੇ ਆਜੋ ਫਿਰ ਤੁਹਾਨੂੰ ਕਰਾਉਨੇ ਆ ਸ਼ੌਂਕ ਜਿਹੜੀ ਆਪਾਂ ਬਾਜੀ ਤੇ ਛੱਡੀ ਸੀ ਕਬੂਤਰੀ। ਆਹ ਬੱਚਾ ਛੱਡਿਆ ਸੀ ਆਪਾਂ, ਆਹ ਦੇਖੋ, ਆਹ ਬੱਚਾ ਛੱਡਿਆ ਸੀ, ਸਾਂਭਿਆ ਮੈਂ ਸੀ, ਪਹਿਲੀ ਵਾਰ ਸਾਂਭਿਆ ਸੀ, ਠੀਕ ਹੈ। ਤੇ ਸਾਢੇ ਕੁ ਤਿੰਨ ਵਜੇ ਬਹਿ ਗਿਆ ਸੀ। ਉਹ ਆਪਦੀ ਗਲਤੀ ਦੇ ਕਾਰਨ, ਪਰ ਬੱਚਾ ਬੈਠਣ ਵਾਲਾ ਹੈ ਨਹੀਂ ਸੀ। ਚੈੱਕ ਕੀਤਾ ਸੀ ਉੱਡਣ ਤੋਂ ਬਾਅਦ ਇਹਨੂੰ, ਜਦੋਂ ਬਾਜੀ ਤੋਂ ਉੱਡ ਕੇ ਆਇਆ ਸੀ ਤੇ ਪਤਾ ਲੱਗ ਗਿਆ ਸੀ ਵੀ ਸਾਂਭ 'ਚ ਥੋੜ੍ਹੀ ਜਿਹੀ ਕਮੀ ਰਹਿ ਗਈ। ਲੈ ਵੀ ਅੱਜ ਇਹਨੂੰ ਵੀ ਛੱਡਾਂਗੇ ਆਪਾਂ। ਤੇ ਆ ਆਪਣੀ ਖੱਟੀਆਂ ਦਾ ਕਬੂਤਰੀ ਹੈ ਜਿਹੜੀ, ਕਾਲਾ ਘੰਡ ਤੇ ਕਾਲੀ ਟੌਰੀ। ਤੇ ਚੱਲ ਵੀ ਇਹ ਹੁਣ ਸਭ ਤਿਆਰ ਹੈ ਉੱਡਣ ਵਾਸਤੇ। ਤੇ ਆਹ ਆਪਣੀ ਕਬੂਤਰੀ ਆ ਜਿਹੜੀ ਬਾਜੀ ਦੇ ਵਿੱਚ ਵਿਨ ਕੀਤਾ ਸੀ। ਆਹ ਦੇਖੋ, ਆਹ ਕਬੂਤਰੀ ਸੀ ਲਾਲ ਪੱਲੇ ਵਾਲੀ। ਤੇ ਅੱਜ ਛੱਡਾਂਗੇ ਆਪਾਂ। ਬਾਕੀ ਨਾ ਮੌਸਮ ਖਰਾਬ ਸੀ, ਦੋ ਤਿੰਨ ਦਿਨ ਹੋ ਗਏ। ਦੋ ਦਿਨ ਆਹ ਕਬੂਤਰਾਂ ਨੂੰ ਲਗਾਤਾਰ ਉਡਾਇਆ ਸੀ। ਆਪਣਾ ਫੇਵਰੇਟ ਕਬੂਤਰ ਆ ਇਹ, ਕਾਲੀਆਂ ਕੰਨੀਆਂ ਕੀਤੀਆਂ, ਕਾਲਾ ਪੋਟਾ ਤੇ ਕਾਲੀ ਪੂਛ, ਤੇ ਵਧੀਆ ਉੱਡਦਾ ਪੂਰਾ ਟੌਪ ਤੇ। ਤੇ ਬਾਈ ਮੌਸਮ ਦੀ ਖਰਾਬੀ ਹੋ ਗਈ ਸੀ ਦੋ ਦਿਨ, ਤੇ ਅੱਜ ਧੁੱਪ ਕੱਢੀ ਆ ਰੱਬ ਨੇ, ਤੇ ਅੱਜ ਫਿਰ ਆਪਾਂ ਛੱਡਦੇ ਆ ਸਾਰਿਆਂ ਨੂੰ। ਆ ਜਾਓ ਫਿਰ, ਸਭ ਤੋਂ ਪਹਿਲਾਂ ਛੱਡਦੇ ਹਾਂ ਆਪਾਂ ਆਹ ਕਾਲ ਕੰਤਰਾ। ਚੱਲ ਵੀ ਇਹ ਆਪਾਂ ਆਪ ਬਣਾਇਆ ਹੋਇਆ ਕਾਲ ਕੰਤਰਾ ਇਹਨੂੰ, ਠੀਕ ਹੈ। ਆ ਆਪਣਾ ਹਰੀਆਂ ਅੱਖਾਂ ਵਾਲਾ, ਇਹ ਪਹਿਲਾਂ ਦਸ ਮਿੰਟ ਉੱਡਿਆ ਸੀ, ਫਿਰ ਅੱਧਾ ਘੰਟਾ, ਫਿਰ ਪੌਣਾ ਘੰਟਾ, ਉਹ ਤੋਂ ਬਾਅਦ ਸਿੱਧਾ ਫਿਰ ਦੋ ਘੰਟੇ। ਅੱਜ ਦੇਖਦੇ ਹਾਂ ਕਿੰਨਾ ਚਿਰ ਉੱਡੂ, ਦੋ ਦਿਨਾਂ ਦੀ ਬੰਦੀ ਹੋ ਗਈ। ਚੱਲ ਵੀ ਆ ਗਿਆ ਆਪਣਾ ਖੱਟੀਆਂ ਅੱਖਾਂ ਦਾ। ਤੇ ਓਹੋ ਖੜ ਜਾ, ਆ ਖੱਟੀਆਂ ਅੱਖਾਂ ਦਾ ਤੇ ਕਾਲੀ ਝਾਲਰ ਹੈ ਤੇ ਗੁਲਾਬੀ ਬਗਲ ਹੈ ਥੋੜੀ ਜੀ, ਤੇ ਇਹਨੂੰ ਵੀ ਦਿੰਨੇ ਆ ਓਲਾ। ਚੱਲ ਵੀ ਦੇਖ ਮਸਤ ਆ ਪੂਰਾ। ਦੇਖ ਆ ਗਿਆ ਆਪਣਾ ਬੱਚਾ ਜਿਹੜਾ ਕਿ ਬਾਜੀ ਤੇ ਛੱਡਿਆ ਸੀ ਪਿੰਡ ਚਹਿਲਾਂ ਵਾਲੀ, ਤੇ ਇਹਨੂੰ ਵੀ ਆਪਾਂ ਛੱਡਦੇ ਆ। ਚੱਲ ਵੀ ਲਾਲ ਪੱਲਾ ਹਰੀ ਪੂਛ। ਲਓ ਜੀ, ਇਹ ਆ ਗਿਆ ਕਾਲ ਕੰਤਰੇ ਦਾ ਭਾਈ, ਕਾਲੀ ਬਗਲ ਹੈ ਇਹਦੀ, ਚਿੱਟੀਆਂ ਅੱਖਾਂ, ਚਿੱਟੀ ਨੋਕ। ਚੱਲ ਵੀ। ਲਓ ਜੀ, ਆਪਣੀ ਆ ਗਈ ਇਹ ਖੱਟੀਆਂ ਦੀ ਕਬੂਤਰੀ। ਤੇ ਤੁਹਾਨੂੰ ਪਤਾ ਹੀ ਹੈ, ਜਿਹੜੇ ਬਾਈਆਂ ਨੇ ਪਹਿਲਾਂ ਵੀਡੀਓ ਦੇਖੀ ਹੋਈ ਹੈ ਆਪਣੇ ਭਰਾਵਾਂ ਨੇ, ਤੇ ਉਹਨਾਂ ਨੂੰ ਤਾਂ ਸਾਰਿਆਂ ਨੂੰ ਹੀ ਪਤਾ। ਤੇ ਚਲੋ ਵੀ ਆਹ ਛੱਡਤੀ। ਲਓ ਜੀ, ਆਪਣੀ ਆ ਗਈ ਬਾਜੀ ਵਾਲੀ ਲਾਲ ਪੱਲੇ ਵਾਲੀ ਕਬੂਤਰੀ, ਬਹੁਤ ਸੋਹਣੀ ਉੱਡੀ ਸੀ ਤੇ ਅੱਜ ਇਹਨੂੰ ਵੀ ਆਪਾਂ ਛੱਡਣ ਲੱਗੇ। ਚੱਲ ਚੱਲ ਪੁੱਤ ਚੱਲ, ਕਾਲਾ ਘੰਡ ਲਾਲ ਪੱਲਾ। ਲਓ ਜੀ, ਆਪਾਂ ਛੱਡਤੇ ਫਿਲਹਾਲ ਸਾਰੇ ਕਬੂਤਰ ਤੇ ਸਾਰੇ ਚੜ੍ਹ ਗਏ ਉੱਚੇ। ਤੇ ਆਪਣੇ ਲਾਲ ਪੱਲੇ ਵਾਲੀ ਆ ਚੱਲੀ ਐ ਤੇ ਹਰੀਆਂ ਅੱਖਾਂ ਵਾਲਾ ਆ ਚੱਲਿਆ, ਅੱਜ ਤਾਂ ਵਾਹਵਾ ਉੱਚਾ ਉੱਡਦਾ ਫਿਰਦਾ। ਤੇ ਕਾਲੀ ਝਾਲਰ ਵਾਲਾ ਆ ਚੱਲਿਆ, ਕਾਲੀ ਬਗਲ ਵਾਲਾ ਆ ਜਾਂਦਾ, ਤੇ ਆਪਣਾ ਕਾਲ ਕੰਤਰਾ ਆ ਚੱਲਿਆ, ਤੇ ਬੱਚਾ ਵੀ ਆ ਚੱਲਿਆ। ਆ ਦੇਖੋ ਲਾਲ ਪੱਲਾ ਹਰੀ ਪੂਛ। ਵੀਡੀਓ ਦੇ ਨਾਲ ਜੁੜੇ ਰਹੋ ਤੇ ਆਪਾਂ ਤੁਹਾਨੂੰ ਦੱਸਾਂਗੇ ਵੀ ਕਦੋਂ ਬਹਿੰਦੇ ਆ। ਜੀ ਆਪਣਾ ਹਰੀਆਂ ਅੱਖਾਂ ਵਾਲਾ ਤੇ ਖੱਟੀਆਂ ਦਾ ਕਬੂਤਰ ਆ ਆ ਗਏ ਤੇ ਬਾਕੀ ਉੱਡਦੇ ਫਿਰਦੇ ਆ। ਤੇ ਆਹ ਦੇਖੋ, ਆਹ ਹਰੀਆਂ ਅੱਖਾਂ ਵਾਲਾ ਬੈਠਾ ਮੂਹਰੇ ਤੇ ਆਹ ਖੱਟੀਆਂ ਅੱਖਾਂ ਵਾਲਾ, ਤੇ ਬਾਕੀ ਆਪਣੇ ਕਬੂਤਰ ਉੱਚੇ ਉੱਡੀ ਜਾਂਦੇ ਆ। ਆਜੋ ਤੁਹਾਨੂੰ ਦਿਖਾਉਣਾ ਮੈਂ। ਕਿੱਧਰ ਗਏ ਹਰਮਨ? ਆ ਚੱਲਿਆ ਬੱਚਾ ਤੇ ਕਾਲੇ ਘੰਡ ਵਾਲੀ ਕਬੂਤਰੀ ਆ ਜਾਂਦੇ ਆ, ਆ ਜਾਂਦੇ ਦੋਨੇ। ਤੇ ਬਾਕੀ ਆਪਣਾ ਕਾਲ ਕੰਤਰਾ ਵੀ ਆ ਚੱਲਿਆ, ਦੇਖੋ।
ਆਹ ਚੱਲਿਆ ਕਾਲ ਕੰਤਰਾ। ਤੇ ਲਾਲ ਪੱਲੇ ਵਾਲੀ ਅੱਜ ਨੀਵੀਂ ਉੱਡਦੀ ਫਿਰਦੀ ਐ, ਊਂ ਉੱਚੀ ਸੀ ਪਰ ਆ ਗਈ ਹੁਣ ਨੀਵੀਂ, ਕਿਉਂਕਿ ਬਾਜੀ ਉੱਡ ਕੇ ਆਈ ਹੈ, ਕੁਛ ਕੁ ਦਿਨ ਤਾਂ ਕਰੂਗੀ ਇਹ। ਤੇ ਬਾਕੀ ਆਹ ਚੱਲੇ ਕਾਲ ਕੰਤਰਾ, ਜਦੋਂ ਆ ਕੇ ਬੈਠੇ ਕਬੂਤਰ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਜੁੜੇ ਰਹੋ। ਲਓ ਜੀ, ਬਾਰਾਂ ਵੱਜ ਕੇ ਚੌਂਤੀ ਮਿੰਟ ਹੋ ਗਏ ਤੇ ਆਪਣੇ ਆਹ ਕਬੂਤਰ ਆ ਗਏ। ਇੱਕ ਤਾਂ ਬੱਚਾ ਜਿਹੜਾ ਬਾਜੀ ਤੇ ਛੱਡਿਆ ਸੀ ਤੇ ਇੱਕ ਕਬੂਤਰੀ ਹੈ, ਤੇ ਅੱਜ ਇਹਨਾਂ ਨੂੰ ਆਪਾਂ ਛੱਡਿਆ ਸੁੱਕੇ, ਠੀਕ ਹੈ। ਤੇ ਜਦੋਂ ਡਾਈਆਂ ਸੀ ਉਦੋਂ ਆਪਾਂ ਗੇੜੇ ਸੀ, ਉਦੋਂ ਆਪਾਂ ਪਾਣੀ ਲਾ ਕੇ ਛੱਡਿਆ ਸੀ, ਬਾਜੀ ਤੇ ਵੀ ਪਾਣੀ ਲਾ ਕੇ ਛੱਡਿਆ, ਪਰ ਅੱਜ ਸੁੱਕੇ ਛੱਡਿਆ। ਹੁਣ ਫੇਰ ਚੜ੍ਹ ਗਏ। ਆਹ ਦੇਖੋ ਬੱਚਾ ਫੇਰ ਚੱਕਰ ਮਾਰੀ ਜਾਂਦਾ। ਤੇ ਮੌਸਮ ਵੀ ਅੱਜ ਵਧੀਆ ਬਣ ਗਿਆ, ਚੰਗੀ ਧੁੱਪ ਹੈ। ਤੇ ਕਬੂਤਰ ਫੇਰ ਚੜ੍ਹ ਗਏ। ਮੈਂ ਕਿਹਾ ਮੈਂ ਤੁਹਾਨੂੰ ਦਿਖਾ ਦਿੰਦਾ, ਪਰ ਕਬੂਤਰ ਫੇਰ ਚੜ੍ਹ ਗਏ ਉੱਚੇ। ਤੇ ਕਬੂਤਰੀ ਵੀ ਅੱਜ ਵਧੀਆ ਫਿਰਦੀ ਆ ਉੱਡੀ, ਠੀਕ ਹੈ। ਜਦੋਂ ਥੱਲੇ ਆਏ ਤੁਹਾਨੂੰ ਦਿਖਾਵਾਂਗੇ। ਇੱਕ ਤਾਂ ਆਹ ਕਾਲਾ ਕੰਤਰਾ ਆ ਗਿਆ ਆਪਣਾ, ਇਹ ਵੀ ਸੁੱਕਾ ਚੱਲੀ ਜਾਂਦਾ, ਪਾਣੀ ਤੇ ਨਹੀਂ ਕੀਤਾ ਇਹਨੂੰ। ਇੱਕ ਆਹ ਕਾਲਾ ਘੰਡ, ਕਾਲੀ ਪੂਛ ਆਹ ਆ ਗਈ। ਲੈ ਵੀ ਕਬੂਤਰੀ ਵੀ ਥੱਲੇ ਉਤਰਿਆ ਹੀ। ਆਹ ਆਉਂਦੀ ਹੈ ਲਾਲ ਬਗਲ ਵਾਲੀ ਜਿਹੜੀ ਆਪਾਂ ਬਾਜੀ ਤੇ ਛੱਡੀ ਸੀ ਤੇ ਜਿਹਨੇ ਆਪਾਂ ਨੂੰ ਬਾਜੀ ਜਿਤਾ ਕੇ ਦਿੱਤੀ ਹੈ। ਅੱਸੀ ਕਬੂਤਰ ਉੱਡੇ ਸੀ, ਵੀਹ ਦੇ ਵਿੱਚ ਸਾਂਝੀ ਹੋ ਗਈ ਸੀ। ਤੇ ਬੱਚਾ ਆਹ ਫਿਰਦਾ ਆਪਣਾ, ਤੇ ਕਾਲੀ ਬਗਲ ਵਾਲਾ ਵੀ ਆ ਗਿਆ ਥੱਲੇ। ਤੇ ਦੇਖਦੇ ਹਾਂ ਕਦੋਂ ਬਹਿੰਦੇ ਆ, ਫਿਰ ਤੁਹਾਨੂੰ ਸਾਰੀ ਅਪਡੇਟ ਦੇਵਾਂਗੇ, ਠੀਕ ਹੈ। ਜੁੜੇ ਰਹੋ ਵੀਡੀਓ ਦੇ ਨਾਲ। ਤੇ ਬਲੌਗ ਵਧੀਆ ਲੱਗਿਆ ਤਾਂ ਬਾਈ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਤਾਂ ਜੋ ਕਿ ਤੁਹਾਡੇ ਭਰਾ ਨੂੰ ਹੌਸਲਾ ਹੁੰਦਾ ਨਾ, ਤੇ ਕਮੈਂਟ ਵੀ ਕਰਿਆ ਕਰੋ, ਠੀਕ ਹੈ ਜੀ। ਤੇ ਉਹ ਦੋ ਕਬੂਤਰ ਤਾਂ ਉੱਚੇ ਹੋ ਗਏ, ਤਿੰਨ, ਤੇ ਆਹ ਕਬੂਤਰੀ ਐ ਨਹੀਂ ਪਤਾ ਕਦੋਂ ਦੋ ਮਿੰਟਾਂ 'ਚ ਹੀ ਉੱਚੀ ਹੋ ਜਾਂਦੀ ਹੈ ਚੱਕਰ ਮਾਰ ਕੇ। ਆਹ ਦੇਖੋ ਜੀ, ਫੇਰ ਚੜ੍ਹ ਗਏ। ਤੇ ਜੁੜੇ ਰਹੋ ਵੀਡੀਓ ਦੇ ਨਾਲ। ਕੁਛ ਕਬੂਤਰ ਪਾ ਦੇਖੋ ਜਾਲ ਦੇ ਵਿੱਚ ਪਾ ਰੱਖਿਆ, ਧੁੱਪ ਲਵਾਈ ਜਾਂਦੇ ਆ, ਠੀਕ ਹੈ। ਲਓ ਜੀ, ਆਪਣੀ ਕਬੂਤਰੀ ਲਾਲ ਪੱਲੇ ਵਾਲੀ ਤੇ ਬੱਚਾ ਤੇ ਕਾਲ ਕੰਤਰਾ ਇੱਕ ਵੱਜ ਕੇ ਪੈਂਤੀ ਮਿੰਟਾਂ ਤੇ ਉਤਰਿਆ। ਬਹੁਤ ਸੋਹਣੇ ਉੱਡ ਗਏ ਅੱਜ। ਤੇ ਬੱਚਾ ਤੇ ਕਬੂਤਰੀ ਆਪਣੀ ਲਾਲ ਪੱਲੇ ਵਾਲੀ ਤੇ ਕਾਲ ਕੰਤਰਾ ਇੱਕ ਪੈਂਤੀ ਤੇ ਉਤਰਿਆ। ਬਾਕੀ ਦੋ ਫਿਰਦੇ ਆਪਣੇ ਕਬੂਤਰ। ਆਹ ਦੇਖੋ ਕਾਲੀ ਬਗਲ ਵਾਲਾ ਫਿਰਦਾ, ਠੀਕ ਹੈ, ਤੇ ਇੱਕ ਕਾਲਾ ਘੰਡ ਤੇ ਕਾਲੀ ਟੌਰੀ ਇੱਥੇ ਫਿਰਦਾ ਹੋਊਗਾ, ਦਿਖਾਉਣਾ ਤੁਹਾਨੂੰ ਮੈਂ। ਪੂਰੇ ਵਧੀਆ ਉੱਡਿਆ ਕਬੂਤਰ ਆਪਣੇ, ਸੋਹਣੇ ਉੱਡੇ ਅੱਜ ਤੇ ਸੁੱਕੇ ਆ ਬਾਕੀ। ਆ ਪਹਿਲਾਂ ਤਾਂ ਆਪਾਂ ਬਾਜੀ ਦੇ ਪਹਿਲਾਂ ਬਾਜੀ ਤੋਂ ਪਹਿਲਾਂ ਤਾਂ ਆਪਾਂ ਇਹਨਾਂ ਨੂੰ ਪਾਣੀ ਦਿੱਤਾ ਸੀ ਕਬੂਤਰੀ ਨੂੰ ਤੇ ਬੱਚੇ ਨੂੰ, ਪਰ ਹੁਣ ਸੁੱਕੇ ਆ ਸਾਰੇ। ਤੇ ਆਹ ਚੱਲੀ ਆਪਣੇ ਕਾਲੇ ਘੰਡ ਵਾਲੀ ਕਬੂਤਰੀ ਆ ਜਾਂਦੀ ਹੈ।
ਇਹ ਤਾਂ ਹਜੇ ਉੱਡੂਗੀ ਮੇਰੇ ਹਿਸਾਬ ਨਾਲ ਦੋ ਢਾਈ ਘੰਟੇ। ਆਹ ਚੱਲੀ, ਆ ਜਾਂਦੀ ਆ ਉੱਚੀ। ਤੇ ਕਾਲੀ ਬਗਲ ਵਾਲਾ ਆ ਫਿਰਦਾ, ਖੱਬੀ ਕਾਲੀ ਬਗਲ। ਜੁੜੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਦੱਸਾਂਗੇ ਵੀ ਕਦੋਂ ਆ ਕੇ ਬਹਿੰਦੇ ਆ। ਠੀਕ ਹੈ ਜੀ। ਦੇਖੋ ਜੀ, ਆਪਣੇ ਕਾਲੇ ਪੱਲੇ ਵਾਲਾ ਕਬੂਤਰ ਆ ਗਿਆ ਤੇ ਟਾਈਮ ਹੋ ਗਿਆ ਤਿੰਨ ਵੱਜ ਗਏ। ਤੇ ਇੱਕ ਕਬੂਤਰੀ ਆਪਣੀ ਆ ਫਿਰਦੀ ਆ, ਕਾਲਾ ਘੰਡ ਕਾਲੀ ਪੂਛ। ਤੇ ਦੇਖਦੇ ਆ ਕੀ ਬਣਦਾ। ਉਹ ਚੱਲੀ, ਟੱਪ ਗਈ ਕਬੂਤਰੀ। ਜਦੋਂ ਬਹਿ ਗਏ ਆਪਾਂ ਤੁਹਾਨੂੰ ਜ਼ਰੂਰ ਸ਼ੌਂਕ ਕਰਾਵਾਂਗੇ। ਆ ਚੱਲਿਆ ਜੀ ਆਪਣਾ ਕਾਲੀ ਬਗਲ ਵਾਲਾ, ਖੱਬੀ ਕਾਲੀ ਬਗਲ। ਤੇ ਆ ਆਪਣੀ ਕਬੂਤਰੀ ਚੱਲੀ, ਕਾਲਾ ਪੋਟਾ ਕਾਲੀ ਪੂਛ। ਜੁੜੇ ਰਹੋ ਜੀ ਵੀਡੀਓ ਦੇ ਨਾਲ, ਜ਼ਰੂਰ ਤੁਹਾਨੂੰ ਦਿਖਾਵਾਂਗੇ ਵੀ ਕਦੋਂ ਬਹਿੰਦੇ ਆ ਕਬੂਤਰ ਆਪਣੇ। ਤੇ ਫੇਰ ਮੁੜ ਚੱਲਿਆ ਜੀ ਕਾਲੀ ਬਗਲ ਵਾਲਾ। ਤੇ ਇਧਰੋਂ ਆ ਚੱਲੀ ਆਪਣੀ ਕਬੂਤਰੀ, ਸੂਰਜ ਪਈ ਜਾਂਦਾ ਇਧਰੋਂ ਸਾਹਮਣੇ। ਚਲ ਜੁੜੇ ਰਹੋ ਜੀ ਵੀਡੀਓ ਦੇ ਨਾਲ। ਲਓ ਜੀ, ਕਾਲਾ ਘੰਡ ਕਾਲੀ ਪੂਛ ਵਾਲੀ ਕਬੂਤਰੀ ਆਪਣੀ ਨੀਵੀਂ ਆ ਗਈ ਆ, ਬੈਠਣ ਆ ਗਈ ਆ। ਤੇ ਤਿੰਨ ਵੱਜ ਕੇ ਦਸ ਮਿੰਟ ਹੋ ਗਏ। ਲਓ ਜੀ, ਆਪਣੀ ਖੱਟੀਆਂ ਦੀ ਕਬੂਤਰੀ ਵੀ ਆ ਗਈ ਹੈ ਤੇ ਇਹਨੂੰ ਵੀ ਆਪਾਂ ਪਾਣੀ ਦੇ ਕੇ ਸੈੱਟ ਵੈਟ ਕਰਤਾ। ਤੇ ਆ ਗਈ ਆਪਣੀ ਬਾਜੀ ਵਾਲੀ, ਇਹਨੂੰ ਵੀ ਪਾਣੀ ਦੇ ਕੇ ਸੈੱਟ ਵੈਟ ਕਰਤਾ। ਤੇ ਬਾਕੀ ਆਪਣੇ ਆਹ ਕਬੂਤਰ ਕਾਲ ਕੰਤਰਾ ਤੇ ਆਹ ਕਬੂਤਰ ਕਾਲੀ ਬਗਲ ਵਾਲਾ ਸੈੱਟ ਕਰਤੇ। ਤੇ ਆਹ ਬੈਠਾ ਬੱਚਾ। ਠੀਕ ਹੈ, ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ। ਧੰਨਵਾਦ।